ਇੱਕ ਗੱਡੀ ਪਹਿਲਾਂ ਅਸੀਂ ਮੰਨ ਲਓ ਬਹੁਤ ਔਖੀ ਲਿੱਤੀ ਸੀ। ਪਹਿਲੀ ਗੱਡੀ ਜਦੋਂ ਮੈਂ ਲਿੱਤੀ ਸੀਗੀ, ਉਦੋਂ ਥੋੜ੍ਹੇ ਥੋੜ੍ਹੇ ਪੈਸੇ ਕਰਕੇ 160 ਰੁਪਏ ਦਿਹਾੜੀ ਸੀ, ਜਦੋਂ ਕਿ ਮੈਂ ਮੰਨ ਲਓ ਲੇਬਰ ਦੇ ਕੰਮ ਸ਼ੁਰੂ ਕੀਤਾ ਸੀਗਾ।
ਪਹਿਲੀ ਕੁੜੀ ਹੈ ਜਿਹਦੇ ਨਾਲ ਕੁੜੀ ਨਾਲ ਬੈਠ ਕੇ ਮੈਂ ਜਿਹੜੇ ਕਿ ਸੈਰ ਕਰਨ ਚੱਲੀ ਆ ਗੱਡੀ ਦੇ ਵਿੱਚ। ਜਿਹੜੇ ਕਹਿੰਦੇ ਨੇ ਕਿ ਆਪਣੇ ਦੇਸ਼ ਦੇ ਵਿੱਚ ਤਾਂ ਕੰਮ ਹੀ ਹੈ ਨਹੀਂਗਾ, ਪਰ ਜਿਨ੍ਹਾਂ ਨੇ ਮਜ਼ਦੂਰੀ ਕਰਨੀ ਆ, ਮਿਹਨਤ ਕਰਨੀ ਆ, ਉਹ ਇੱਥੇ ਰਹਿ ਕੇ ਵੀ ਕਰ ਸਕਦੇ ਆ। ਤੇ ਤੁਹਾਡੇ ਲਈ ਇੱਕ ਮਿਸਾਲ ਕਾਇਮ ਕਰੂਗੀ ਆਹ ਵਾਲੀ ਭੈਣ, ਜਿਹੜੇ ਕਿ ਹਾਥੀ ਆਹ ਵਾਲਾ ਚਲਾਉਂਦੇ ਨੇ, ਛੋਟਾ ਹਾਥੀ, ਤੇ 1 ਸਾਲ ਦਾ ਇਹਨਾਂ ਦਾ ਬੇਟਾ ਹੈ। ਤੇ ਇਹ ਭੈਣ ਆ ਜਿਹੜੇ ਕਿ ਸਾਡੇ ਅਬੋਹਰ ਦੇ ਨੇ, ਇਹ ਇੱਥੇ ਜਿਹੜੇ ਕਿ ਰਹਿ ਕੇ ਮਜ਼ਦੂਰੀ ਕਰਕੇ, ਮਿਹਨਤ ਕਰਕੇ ਮੱਲਾਂ ਮਾਰ ਰਹੇ ਨੇ। ਤੇ ਇਹਨਾਂ ਦੇ ਜਿਹੜੇ ਹਸਬੈਂਡ ਨੇ ਉਹ ਫੌਜ ਦੇ ਵਿੱਚ ਦੇਸ਼ ਦੀ ਰਾਖੀ ਕਰਦੇ, ਉਹ ਉੱਥੇ ਜਿਹੜੇ ਕਿ ਮੱਲਾਂ ਮਾਰ ਰਹੇ। ਤੇ ਹੁਣ ਆਪਾਂ ਭੈਣ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਭੈਣੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਕਿ ਤੁਸੀਂ ਹੈ ਨਾ ਸਾਡੇ ਖੇਤ ਦੇ ਵਿੱਚ ਆਏ ਹੋ ਤੇ ਤੁਸੀਂ ਮਿਹਨਤ ਕਰ ਰਹੇ ਹੋ, ਵੀ ਬਹੁਤ ਹੀ ਮਤਲਬ ਕਿ ਵਧੀਆ ਮਤਲਬ ਸਾਨੂੰ ਲੱਗਿਆ। ਤੇ ਆਪਾਂ ਇਸੇ ਕਰਕੇ ਵੀਡੀਓ ਬਣਾ ਰਹੇ ਹਾਂ ਵੀ ਕਿਸੇ ਨਾ ਕਿਸੇ ਨੂੰ ਇਸ ਗੱਲ ਦਾ ਮੈਸੇਜ ਮਿਲੇ ਵੀ ਜੇ ਆਪਾਂ ਹਨਾ ਵੀ ਮਿਹਨਤ ਕਰਨੀ ਹੈ, ਮਜ਼ਦੂਰੀ ਕਰਨੀ ਹੈ, ਤੇ ਆਪਾਂ ਇੱਥੇ ਰਹਿ ਕੇ ਵੀ ਕਰ ਸਕਦੇ ਹਾਂ।
ਹਾਂਜੀ। ਹਾਂਜੀ ਹਾਂਜੀ ਜੀ, ਇਹ ਤਾਂ ਐਵੇਂ ਹੈ ਜੀ, ਹਿੰਮਤ ਕਰਨੀ ਪੈਂਦੀ ਆ। ਜਦੋਂ ਕਿ ਮੁਸੀਬਤ ਪੈਂਦੀ ਹੈ ਤਾਂ ਆਪਣੇ ਆਪ ਹੀ ਕੋਈ ਨਾ ਕੋਈ ਆਪਾਂ ਨੂੰ ਰਸਤਾ ਦੇਖਣਾ ਪੈਂਦਾ ਹੈ।
ਹਾਂਜੀ।
ਤਾਂ ਜਦੋਂ ਆਪਾਂ ਕੋਈ ਮੁਸੀਬਤ ਪੈਂਦੀ ਹੈ ਕਿ ਸਾਰੇ ਸਾਥ ਛੱਡਦੇ ਨੇ ਨਾ ਜਦੋਂ, ਤਾਂ ਆਪਣੇ ਆਪ ਇੱਕ ਔਰਤ ਨੂੰ ਹਿੰਮਤ ਕਰਕੇ ਤਾਂ ਅੱਗੇ ਵਧਣ ਦੀ ਹਿੰਮਤ ਰੱਖਣੀ ਚਾਹੀਦੀ ਹੈ ਜੀ।
ਹਾਂਜੀ, ਬਿਲਕੁਲ ਜੀ। ਇਹ ਆਪਣੇ ਅਬੋਹਰ ਸ਼ਹਿਰ ਤੋਂ ਆਉਂਦੇ ਆ। ਤੇ ਭੈਣੇ ਤੁਹਾਨੂੰ ਇਸ ਲਾਈਨ 'ਚ ਕਿੰਨਾ ਟਾਈਮ ਹੋ ਗਿਆ ਵੀ ਤੁਸੀਂ ਜਿਹੜੀ ਕਿ ਡਰਾਈਵਰੀ ਕਰਦੇ ਹੋ?
ਇਸ ਲਾਈਨ 'ਚ ਦੀਦੀ ਆ ਸਾਨੂੰ ਹੋ ਗਏ ਕਰੀਬਨ 10 ਸਾਲ ਹੋ ਗਏ। ਪਹਿਲਾਂ ਮੈਂ ਦਿਹਾੜੀ ਵਗੈਰਾ ਹੀ ਕਰਨ ਜਾਂਦੇ ਸੀਗੇ, ਇਹ ਲੇਬਰ ਨਾਲ ਹੀ ਆਪਣਾ ਜੋ ਲੇਬਰ ਵਗੈਰਾ ਅਸੀਂ ਲੈ ਕੇ ਜਾਂਦੇ ਸੀਗੇ।
ਠੀਕ ਹੈ ਜੀ। ਹਾਂਜੀ,
ਤਾਂ ਜਿਵੇਂ ਅਸੀਂ ਕਿਰਾਏ 'ਤੇ ਗੱਡੀਆਂ ਕਰਦੇ ਸੀਗੇ। ਇੱਕ ਗੱਡੀ ਪਹਿਲਾਂ ਅਸੀਂ ਮੰਨ ਲਓ ਬਹੁਤ ਔਖੀ ਲਿੱਤੀ ਸੀ। ਪਹਿਲੀ ਗੱਡੀ ਜਦੋਂ ਮੈਂ ਲਿੱਤੀ ਸੀਗੀ, ਉਦੋਂ ਥੋੜ੍ਹੇ ਥੋੜ੍ਹੇ ਪੈਸੇ ਕਰਕੇ 160 ਰੁਪਏ ਦਿਹਾੜੀ ਸੀ, ਜਦੋਂ ਕਿ ਮੈਂ ਮੰਨ ਲਓ ਲੇਬਰ ਦੇ ਕੰਮ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ। ਵੀ ਲੇਬਰ ਦੇ ਪੈਸੇ ਜੋੜ ਜੋੜ ਕੇ ਤੁਸੀਂ ਗੱਡੀ ਲਈ ਸੀ।
ਤਾਂ ਥੋੜ੍ਹੇ, ਹਾਂਜੀ, 50,000 ਰੁਪਈਆ ਸੀ, ਬਹੁਤ ਮੁਸ਼ਕਿਲ ਨਾਲ ਉਸ ਟਾਈਮ ਇਕੱਠਾ ਕਰਕੇ ਇੱਕ ਗੱਡੀ ਲਿੱਤੀ ਸੀ। ਅੱਜ ਕਰੀਬਨ ਮੇਰੇ ਕੋਲ 4 ਗੱਡੀਆਂ ਨੇ। ਕਿਰਾਇਆ ਸਾਰਾ ਲੋਨ ਹੀ ਸੀਗਾ।
ਠੀਕ ਹੈ ਜੀ। ਇਹ ਸਾਰੀ ਤੁਹਾਡੀ ਕੱਲਿਆਂ ਦੀ ਮਿਹਨਤ ਹੈ ਵੀ ਤੁਹਾਡੇ ਹਸਬੈਂਡ ਦੀ ਵਿੱਚ ਮਿਹਨਤ ਨਹੀਂ ਹੈਗੀ ਇਹਦੇ?
ਹਾਂਜੀ, ਮਿਹਨਤ ਹੈ ਜੀ। ਹਾਂਜੀ ਹਾਂਜੀ, ਬਾਕੀ ਹੁਣ ਸਹਾਰਾ ਹੈਗਾ, ਹੁਣ ਬੱਚੇ ਛੋਟੇ ਹੈ, ਕਰੀਬਨ ਨਹੀਂ ਕਈ ਵਾਰੀ ਕਿਸ਼ਤ ਭਰਦੇ ਤਾਂ ਨਾਲ ਪੂਰੀ ਹੈਲਪ ਕਰਦੇ ਨੇ।
ਹਾਂਜੀ।
ਤਾਂ
ਤੇ ਆਹ ਦੇਖੋ ਜੀ, ਇਹ ਭੈਣ ਨੇ ਆਪਦੇ ਬੱਚੇ ਵਾਸਤੇ ਇਸ ਤਰ੍ਹਾਂ ਜਿਹੜਾ ਕੀ ਆ ਸੀਟ ਨੂੰ ਵੱਡਾ ਕੀਤਾ ਹੈ, ਜਾਣੀ ਕਿ ਬੈੱਡ ਬਣਾਇਆ ਹੋਇਆ ਵੀ ਬੱਚਾ ਇੱਥੇ ਖੇਡੇ ਕੁੱਦੇ ਹਨਾ ਤੇ ਡਿੱਗੇ ਨਾ, ਇੱਧਰ ਵਧੀਆ ਬੈਠਾ ਰਵੇ। ਤੇ ਚਲੋ ਜੀ, ਸੀਟ ਨੂੰ ਐ ਵੀ ਲੰਮੀ ਕਰਤਾ ਹਨਾ, ਤੇ ਆ ਤੁਸੀਂ ਦੇਖ ਹੀ ਸਕਦੇ ਹੋ ਕਿਉਂਕਿ ਬੱਚੇ ਨੇ ਭੈਣ ਦੇ ਨਾਲ ਹੀ ਰਹਿਣਾ ਹੁੰਦਾ ਹੈਗਾ। ਤੇ ਚਲੋ ਹੁਣ ਆਪਾਂ ਬੈਠ ਜਾਂਦੇ ਹਾਂ, ਚੱਪਲਾਂ ਆਪਾਂ ਇੱਥੇ ਹੀ ਲਾ ਜਾਂਦੇ ਹਾਂ। ਲਓ ਜੀ, ਹੁਣ ਭੈਣ ਦੇ ਨਾਲ ਆਪਾਂ ਵੀ ਝੂਟਾ ਲੈ ਕੇ ਆਉਂਦੇ ਹਾਂ।
ਲੈ ਵੀ ਕਾਕੇ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ।
ਇਹ ਉੱਪਰ ਹੀ ਖੜਦਾ ਹੈ ਉਹਦੀ, ਇਹ ਉੱਪਰ ਹੀ ਖੜੂਗਾ।
ਅੱਛਾ, ਇੱਥੇ ਖੇਡੂਗਾ। ਸਕੂਟਰੀ ਪਾਸੇ ਕਰੋ। ਪਹਿਲੀ ਕੁੜੀ ਹੈ ਜਿਹਦੇ ਨਾਲ ਕੁੜੀ ਨਾਲ ਬੈਠ ਕੇ ਮੈਂ ਜਿਹੜੇ ਕਿ ਸੈਰ ਕਰਨ ਚੱਲੀ ਆ ਗੱਡੀ ਦੇ ਵਿੱਚ। ਲਓ ਜੀ,
ਬਸ ਹੌਲੀ ਹੌਲੀ ਚੱਲਿਓ। ਆ ਕਰ ਲਾ ਗੱਲ ਬਾਹਣ ਵਿੱਚ ਐ ਕਰਕੇ।
ਤੇ ਆਪਾਂ ਤਾਂ ਜੀ ਹੈਗੇ ਆ ਕੱਚੇ ਜਿਹੇ ਡਰਾਈਵਰ, ਤੇ ਇੱਧਰ ਪੂਰਾ ਮਾਹਰ ਡਰਾਈਵਰ ਆਪਣੇ ਦੇ ਨਾਲ ਜਿਹੜਾ ਕਿ ਬੈਠਾ ਹੋਇਆ, ਤੇ ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਭੈਣ ਤੁਸੀਂ ਜਿਹੜਾ ਕਿ ਹਨਾ ਕਰਦੇ ਹੋ, ਮਿਹਨਤ ਕਰਦੇ ਹੋ, ਤੇ ਮਿਹਨਤ ਦਾ ਮੁੱਲ ਤਾਂ ਹਰ ਕਿਸੇ ਨੂੰ ਮਿਲਣਾ ਚਾਹੀਦਾ। ਬਹੁਤ ਵਧੀਆ। ਤੇ ਕਹਿੰਦੇ ਹੁੰਦੇ ਆ ਵੀ ਕੁਛ ਗਲਤ ਕਰਕੇ ਨਾ ਕਮਾਓ ਤੇ ਮਿਹਨਤ ਦੀ ਕਮਾਈ ਖਾਓ ਤਾਂ ਜ਼ਿਆਦਾ ਵਧੀਆ, ਕਿਉਂਕਿ ਬੱਚੇ ਵੀ ਆਪਣੇ ਫੇਰ ਹੀ ਵਧੀਆ ਅੱਗੇ ਜਿਹੜੀ ਕਿ ਰਹਿੰਦੇ ਨੇ। ਤੇ ਲਓ ਜੀ, ਇੱਕ ਤਾਂ ਆਪਣੇ ਜਿਹੜੇ ਕਿ ਪਸ਼ੂ ਵਗੈਰਾ ਬਹੁਤ ਜ਼ਿਆਦਾ ਹੁੰਦੇ ਹੈਗੇ ਆ। ਤੇ ਇੱਧਰ ਕਾਕਾ ਵੀ, ਇੱਧਰ ਇੱਧਰ ਕਾਕੇ ਇੱਧਰ ਵੇਖੀ, ਆ ਬੈਠਾ ਹੋਇਆ ਕਾਕਾ ਵਧੀਆ ਮਜ਼ੇ ਦੇ ਨਾਲ। ਇਹ ਥੋੜਾ ਜਿਹਾ ਜਦੋਂ ਵੱਡਾ ਹੋ ਗਿਆ, ਬੋਲਣ ਲੱਗ ਗਿਆ ਨਾ, ਤੇ ਫੇਰ ਜਾਣੀ ਕਿ ਇਹਨੂੰ ਵੀ ਪਤਾ ਲੱਗ ਜੂਗਾ ਵੀ ਮੇਰੀ ਮੰਮਾ ਜਿਹੜੀ ਕਿ ਬਹੁਤ ਹੀ ਮਿਹਨਤ ਕਰ ਰਹੀ ਆ।
ਹਾਂਜੀ।
ਵੇਖ ਖੁਸ਼ ਹੋ ਰਿਹਾ। ਆਈ ਵੀਡੀਓ ਨਹੀਂ ਆਉਣੀ ਪੁੱਤ, ਆਈ ਵੀਡੀਓ ਆਊਗੀ। ਆਈ ਨੇ ਮੈਂ ਹਾਥੀ 'ਚ ਵੀ ਪਹਿਲੀ ਵਾਰੀ ਬੈਠੀ ਆ ਤੇ ਬੈਠੀ ਵੀ ਇੱਕ ਭੈਣ ਦੇ ਨਾਲ ਆ, ਤੇ ਮੈਂ ਤਾਂ ਇਹ ਐਕਸਪੀਰੀਅੰਸ ਜਿੰਨਾ ਚਿਰ ਜਿਉਂਦੇ ਆ ਓਨਾ ਚਿਰ ਜਿਹੜਾ ਕਿ ਯਾਦ ਰਹੂਗਾ।
ਅੱਛਾ ਜੀ। ਹਾਂਜੀ, ਆਪਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਕਿ ਆਪ ਹਿੰਮਤ ਕਰਕੇ ਆਪਦੀ ਕੋਈ ਨਾ ਕੋਈ ਇੱਕ ਨਵਾਂ ਕਰਕੇ ਕੰਮ ਦਿਖਾਉਣਾ ਚਾਹੀਦਾ ਦੁਨੀਆ 'ਚ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਗੱਲ ਆ।
ਹਾਂਜੀ।
ਅੱਜ ਕੱਲ ਧੀਆਂ ਕਿਹੜਾ ਕਿਸੇ ਨਾਲੋਂ ਘੱਟ ਨੇ।
ਹਾਂਜੀ, ਗਲਤ ਰਾਸਤੇ ਨਾਲੋਂ ਜਾਣ ਨਾਲੋਂ ਆਪਾਂ ਨੂੰ ਇੱਕ ਚੰਗਾ ਰਸਤਾ ਜੋ ਦੇਖਣਾ ਚਾਹੀਦਾ।
ਤੇ ਹਾਂਜੀ, ਕਿਉਂਕਿ ਜੇ ਆਪਾਂ ਚੰਗਾ ਕੰਮ ਕਰਾਂਗੇ ਹਨਾ, ਤਾਂ ਜੇ ਉਹ ਜਿਹੜੀ ਕਿ ਦੁਨੀਆ ਦੇ ਵਿੱਚ ਮਿਸਾਲ ਵੀ ਬਣਦੀ ਆ।
ਹਾਂਜੀ ਹਾਂਜੀ ਹਾਂਜੀ। ਕੰਮ, ਹਾਂਜੀ, ਕੰਮ ਆਪਾਂ ਕਰਾਂਗੇ, ਦੁਨੀਆ ਨੂੰ ਐਵੇਂ ਆ ਸੁਝਾਅ ਮਿਲੂਗਾ। ਚਲੋ ਸਾਰੇ ਨਹੀਂ, ਕੁਛ ਜੋ ਗਲਤ ਰਾਸਤੇ ਪੈ ਜਾਂਦੀਆਂ ਨੇ, ਚਲੋ ਉਹਨਾਂ ਨੂੰ ਇਹ ਹੈ ਕੋਈ ਮੈਸੇਜ ਮਿਲੂਗਾ ਕਿ ਆਪਾਂ ਵੀ ਥੋੜ੍ਹਾ ਅੱਗੇ ਵੱਧ ਕੇ ਚੰਗਾ ਕੰਮ ਕਰਕੇ ਦੁਨੀਆਂਦਾਰੀ 'ਚ ਐਵੇਂ ਨਾਮ ਕਮਾਉਣਾ ਚਾਹੀਦਾ।
ਹਾਂਜੀ ਹਾਂਜੀ, ਤੇ ਬਾਕੀ ਆਪਾਂ ਵੀਡੀਓਜ਼ ਵੀ ਤਾਂ ਹੀ ਬਣਾਉਂਦੇ ਆ ਵੀ ਜੇ ਕੋਈ ਚੰਗਾ ਮੈਸੇਜ ਮਿਲੇ, ਕਿਉਂਕਿ ਜੇ ਆਪਾਂ ਕੰਮ ਕਰਦੇ ਆ ਤੇ ਉਹਨੂੰ ਹਜ਼ਾਰਾਂ ਲੋਕ ਵੀਡੀਓ ਨੂੰ ਦੇਖਦੇ ਆ, ਤੇ ਕੋਈ ਚੱਲ ਦੋ ਚਾਰ ਹੀ ਚੰਗਾ ਕੰਮ ਕਰ ਲੈਣ ਹਨਾ, ਤੇ ਵਧੀਆ ਗੱਲ ਆ।
ਚਲੋ। ਹਾਂਜੀ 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 ਹਾਂਜੀ।
ਤੇ ਸੱਚੀ ਭੈਣੇ ਮੈਨੂੰ ਤਾਂ ਬੜੀ ਜ਼ਿਆਦਾ ਖੁਸ਼ੀ ਹੋਈ। ਤੇ ਪਹਿਲੇ ਦਿਨ ਸਾਨੂੰ ਪਤਾ ਨਹੀਂ ਲੱਗਿਆ ਸੀਗਾ, ਇਹ ਭੈਣ ਨੂੰ 3 ਦਿਨ ਹੋ ਗਏ ਸਾਡੇ ਖੇਤ ਆਉਂਦਿਆਂ ਨੂੰ, ਤੇ ਪਹਿਲੇ ਦਿਨ ਸਾਨੂੰ ਪਤਾ ਨਹੀਂ ਲੱਗਿਆ ਸੀ।
ਅੱਛਾ ਜੀ। ਨਹੀਂ, ਅਸੀਂ ਤੁਹਾਡੀ ਬਹੁਤ ਵੀਡੀਓ ਦੇਖਦੇ ਰਹਿੰਦੇ ਹਾਂ, ਸਾਨੂੰ ਬਹੁਤ ਵਧੀਆ ਲੱਗਦਾ। ਹਾਂਜੀ।
ਠੀਕ ਹੈ ਜੀ, ਤੇ ਸਾਨੂੰ ਕੱਲ ਪਤਾ ਲੱਗਿਆ, ਤੇ ਕੱਲ ਥੋੜਾ ਜਿਹਾ ਸਾਡਾ ਟਾਈਮ ਨਹੀਂ ਲੱਗਿਆ ਸੀ, ਤੇ ਅਸੀਂ ਆਖਿਆ ਅੱਜ ਭੈਣ ਨਾਲ ਮੁਲਾਕਾਤ ਆਪਾਂ ਕਰਦੇ ਹਾਂ। ਤੁਹਾਡਾ ਕਾਕਾ ਵੀ ਬਹੁਤ ਕਿਊਟ ਹੈ, ਨਿੱਕਾ ਜਿਹਾ।
ਤੇ ਦੂਜਾ ਬੇਟਾ ਤੁਹਾਡਾ ਪੜ੍ਹਦਾ ਹੋਣਾ, ਉਹ ਕਿਹੜੀ ਕਲਾਸ 'ਚ ਪੜ੍ਹਦਾ ਈ?
ਹਾਂ, ਹਜੇ ਤਾਂ ਨਰਸਰੀ 'ਚ ਹੀ ਹੈ, ਹੁਣੇ ਹੀ ਦਾਖਲਾ ਕਰਵਾਇਆ ਸੀਗਾ।
ਠੀਕ, ਹਾਂ ਸੱਚ, 3 ਸਾਲ ਦਾ, ਨਰਸਰੀ 'ਚ ਹੀ ਹੋਊਗਾ।
ਛੋਟੇ, ਹਾਂਜੀ, ਹਜੇ ਤਾਂ ਨਰਸਰੀ 'ਚ ਹੈ ਜੀ।
ਠੀਕ ਹੈ ਜੀ।
ਸੁਬਾਹ ਸਕੂਲ ਛੱਡ ਕੇ ਉਹਨਾਂ ਨੂੰ ਫਿਰ ਆਉਂਦੇ ਆ ਲੇਬਰ ਲੈ ਕੇ।
ਹੁਣ ਤਾਂ ਆਪਣੀ ਉੱਥੋਂ ਹੀ ਮੁੜੂਗੀ ਹੈ ਨਾ। ਤੇ ਚਲੋ ਠੀਕ ਹੈ ਦੋਸਤੋ, ਭੈਣ ਦੀ ਮਿਹਨਤ ਮਜ਼ਦੂਰੀ ਨੂੰ ਸਲਾਮ ਕਰਦੇ ਆ। ਬਹੁਤ ਹੀ ਦਿਲੋਂ ਖੁਸ਼ੀ ਹੋਈ ਹੈ ਭੈਣੇ, ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਕਰੋ ਤੇ ਆਪਦੇ ਵਧੀਆ ਰਿਸ਼ਤੇ। ਹਸਬੈਂਡ ਨੂੰ ਮੈਂ ਸਪੈਸ਼ਲ thanks ਕਰਦੀ ਆ ਵੀ ਉਹਨਾਂ ਦੀ ਸਪੋਰਟ ਹੈ ਤੇ ਫੇਰ ਹੀ ਤੁਸੀਂ ਇੱਥੋਂ ਤੱਕ ਆਏ ਹੋ, ਹਨਾ।
ਹਾਂਜੀ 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 ਹਾਂਜੀ
ਤੇ ਜੇਕਰ ਇੱਕ ਔਰਤ ਦੇ ਮਤਲਬ ਦੇ ਨਾਲ ਵੀ ਜਿਹੜਾ ਕਿ ਉਹਦਾ ਪਤੀ ਖੜਾ ਨਾ, ਤੇ ਉਹ ਕੁਝ ਵੀ ਕਰ ਸਕਦੀ ਹੈ।
ਹਾਂਜੀ ਹਾਂਜੀ। ਬਾਏ ਕਰਦਾ, ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰੀ, ਬਾਏ ਕਰ ਦੋ, ਬਾਏ ਕਰ ਦੋ।
ਬਾਏ। ਮਾਈਕ ਦੇ ਦਿਓ।